ਨਾ ਦੁੱਧ ਹੀ ਪੈ ਜਾਂਦੇ।
ਹਾਂ, ਉਹ ਸਾਡੇ ਗਲੀ 'ਚ ਕੱਲ ਨੂੰ ਹੈਗਾ ਮੂਰਤ। ਜਤੇ ਦੱਸ ਦੇ ਦੱਸ ਆਪਣੀ ਗਲੀ 'ਚ ਕੀ ਹੈਗਾ। ਕੀ ਹੈ ਕੰਡੇ ਦੇ ਥੱਲੇ ਵਾਇਰਿੰਗ ਚੈੱਕ ਕਰਨ ਵਾਸਤੇ। ਸੋ ਆਪਾਂ ਦਿਖਾਉਂਦੇ ਆ, ਦੇਖੋ ਤੁਹਾਨੂੰ ਕੰਡਾ ਦਿਖਾਉਂਦੇ ਆ ਲੱਗਦਾ ਉਹ। ਵੈਸਾ ਪਰਸੋਂ ਚੌਥੇ ਲੈਂਟਰ ਪੈ ਕੇ ਹਟਿਆ ਤੇ ਮੈਂ ਥੋੜਾ ਤੈਨੂੰ ਆਖਿਆ ਹੀ ਸਾਈਕਲ ਤੇ ਆ ਜਾਂਦਾ। ਸੋ ਸਾਡੀ ਗੈਰ ਹਾਜ਼ਰੀ ਚ ਇੱਧਰ ਦੇਖੋ, ਇੱਧਰ ਵੀ ਕੰਮ ਨਿਬੜ ਗਿਆ। Guys, welcome back to another vlog. ਤੇ ਮੈਂ ਹੁਣੀ ਵੈਸੇ ਨਹਾ ਕੇ ਹੀ ਆਇਆ। ਸੋ ਸਾਰਿਆਂ ਨਾਲੋਂ ਪਹਿਲਾਂ ਆਪਾਂ ਜਾਂਦੇ ਹਾਂ ਜੋਤੇ ਕੇ ਘਰੇ, ਜੋਤੇ ਨੂੰ ਲੈ ਕੇ ਜਾਂਦੇ ਹਾਂ ਕਿਸੇ ਦੇਖਦੇ ਹਾਂ ਕੀ ਕਰੀ ਜਾਂਦਾ ਉਹ। ਸੋ ਅੱਜ ਆਪਣੇ ਪਿੰਡ ਨਗਰ ਕੀਰਤਨ ਵੀ ਫੇਰ ਆਊਗਾ। ਸੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੇ ਨਗਰ ਕੀਰਤਨ ਅੱਜ ਆਊਗਾ, ਦਿਖਾਵਾਂਗੇ ਜੋਤ।
ਉਹ ਭਾਈ ਯਾਰ ਗਾਣਾ ਘਰੇ ਬਣਾ ਦੇ। ਵੀ ਕਰ ਲਿਆ।
ਸੋ ਨਗਰ ਕੀਰਤਨ ਚਲਾ ਚੁੱਕਿਆ। ਆਹ ਦੇਖੋ, ਨਗਰ ਕੀਰਤਨ ਜਾਣ ਤੋਂ ਬਾਅਦ ਅਸੀਂ ਕੀ ਕੀਤਾ, ਮੂੰਗਫਲੀਆਂ ਦੇ ਇੰਨੇ ਛਿੱਲੜ ਲਾਤੇ, ਇੰਨੀਆਂ ਇਕੱਠੀਆਂ ਕਰਤੀਆਂ। ਹੁਣ ਇਹਦੇ ਆਹ ਕੱਢਦੇ ਆ, ਇਹਦੇ ਛਿੱਲੜ ਲਾਉਨੇ ਆ ਆਪਾਂ।
ਚਲੋ।
ਆਹ ਲੈ, ਜੋਤੇ ਨੇ ਵੀ ਹੈਲਪ ਕੀਤੀ ਥੋੜੀ ਬਹੁਤੀ ਮੇਰੀ।
ਹਾਂ, ਦੋ ਮੂੰਗਫਲੀਆਂ ਛਿੱਲੀਆਂ ਮੈਂ ਪਤਾ ਨਹੀਂ ਨਹੀਂ।
ਤਾਂਗੋ ਤਾਂ ਆਖਿਆ ਦੋ ਛਿੱਲੀਆਂ ਮੈਂ ਪਹਿਲਾਂ ਤਾਂ ਛਿੱਲੀ ਜਾਂਦਾ ਸੀ, ਬਾਅਦ ਚੋਂ ਆਇਆ। ਹੁਣ ਇਹਨੂੰ ਇਕੱਠੇ ਨੂੰ ਛਿੱਲ ਕੇ ਦਿਖਾਉਂਦੇ ਆ ਬਾਹਰ, ਫੇਰ ਦਿਖਾਉਂਦੇ ਹਾਂ।
ਨਾ ਦੁੱਧ ਹੀ ਪੈ ਜਾਂਦੇ ਆ।
ਚੱਲ ਉੱਥੇ ਤੱਕ ਨਹੀਂ ਜਾਂਦੇ, ਉੱਥੋਂ ਉੱਥੋਂ ਮੁੜੇ ਉਹਨੇ ਆਇਆ। ਦਿਖਾਈ ਉਹਦੇ ਆਪਣੇ ਸੁਨਿਆਰਾ ਟੈਂਟ ਲਾਈ ਜਾਂਦਾ।
ਚੱਲ ਯਾਰ, ਪਰ ਮੈਂ ਸਾਈਕਲ ਤੇ ਮਾਰ
ਆ ਜਾ ਕਬੀਰ ਜਵੈਲਰ ਦੇ। ਸਾਈਕਲ ਤਾਂ ਆ ਜਾ, ਚੱਕ ਲਿਆ ਕੋਈ ਨਾ। ਆ ਜਾ, ਆ ਜਾ, ਆ ਜਾ।
ਕੋਈ ਨਾ, ਮੈਂ ਇੱਥੇ ਆਉਣਾ।
ਹਾਂ, ਕੀ ਹੋ ਗਿਆ? ਆ ਜਾ, ਚੱਲ ਆ ਜਾ, ਆ ਜਾ, ਚੱਲ ਆ ਜਾ।
ਚੱਲ।
ਉਹ ਸਾਡੇ ਗਲੀ ਚ ਕੱਲ ਨੂੰ ਹੈਗਾ ਮੂਰਤ। ਜਤੇ ਦੱਸ ਦੇ ਦੱਸ ਆਪਣੀ ਗਲੀ ਚ ਕੀ ਆ ਕੱਲ ਨੂੰ?
ਮੂਰਤ।
ਕਿਹਦੀ ਆ?
ਕਬੀਰ ਕੀ ਗੱਲ ਹੈ।
ਕਬੀਰ ਜਵੈਲਰਸ ਆ। ਸੋ ਦੇਖੋ, ਟੈਂਟ ਹੀ ਟੈਂਟ ਹੋਇਆ ਪਿਆ। ਸੋ ਇੱਧਰ ਵੀ ਆਹ, ਜੋਤ ਕੇ ਕਰੇ। ਸੋ ਕੱਲ ਨੂੰ ਆਪਣੀ ਗਲੀ 'ਚ ਪੈਰ ਰੱਖਣ ਦੀ ਥਾਂ ਨਹੀਂ ਹੋਣੀ ਨਾ। ਹੈਂ, ਮੈਨੂੰ ਨਹੀਂ ਪਤਾ ਪੈਰ ਰੱਖਣ ਦੀ ਥਾਂ ਨਹੀਂ ਹੋਣੀ।
ਉਹ ਤੁਸੀਂ ਪਰਸੋਂ ਦੇਖਿਓ ਵਲੌਗ ਚ।
ਪਰਸੋਂ ਦੇਖਿਓ। ਠੀਕ ਆ। Hello uncle, painter uncle.
ਹਾਂਜੀ, ਕੀ ਹਾਲ ਹੈ ਜੀ?
ਉਹ ਦੇਖੋ ਯਾਰ, ਇੰਨਾ ਟੈਂਟ ਲੱਗ ਗਿਆ ਇੱਧਰ ਵੀ, ਇੱਧਰ ਵੀ ਲੱਗ ਚੁੱਕਿਆ, ਉਹ ਉੱਥੋਂ ਤਾਂ ਹੀ ਜਾਊਗਾ। ਸੋ ਸਤਾਰਾਂ ਸੌ ਕਿੰਨੇ ਦਾ? ਸਤਾਰਾਂ ਸੌ ਦਾ ਇਕੱਠ ਆ ਨਾ,
ਸਤਾਰਾਂ ਸੌ ਪਤਾ ਨਹੀਂ।
ਸਤਾਰਾਂ ਸੌ ਬੰਦੇ ਦਾ ਇਕੱਠ ਆ। ਉੱਧਰ ਵੀ ਦਿਖਾਉਂਦੇ ਆ। ਭੱਜ ਭੱਜ। ਆਈ ਲੱਗਦਾ ਮੈਂ ਵਿਆਹ ਹੋਵੇ ਆਪਣੇ, ਲੱਗਦਾ ਨਾ ਵਿਆਹ ਵਾਂਗੂ ਟੈਂਟ ਲੱਗਿਆ ਪਿਆ ਚਾਰੇ ਪਾਸੇ। ਆਏ ਆਪਾਂ ਘੋੜੀਆਂ ਦੇਖ ਕੇ ਆਉਂਦੇ ਆ, ਜੋਤ ਦੀਆਂ ਘੋੜੀਆਂ ਦੇਖ ਕੇ ਆਉਂਦੇ ਆ। ਜੋਤ ਕੀ, ਤੂੰ ਵੀ ਜੋਤ ਆਏ ਵੀ ਜੋਤ ਆ। ਆ ਦੇਖੋ ਇੱਧਰ ਵੀ ਟੈਂਟ ਹੀ ਟੈਂਟ ਆ। ਤੇ ਟਹਿਲਦੇ ਆਪਾਂ ਚਾਚੇ ਦੀਆਂ ਦੁਕਾਨਾਂ ਤੇ ਆ ਚੁੱਕੇ ਆ। ਸੋ ਹਾਂਜੀ, ਇਹਨੂੰ ਵੀ ਮੈਂ ਨਾਲ ਹੀ ਲਿਆਇਆ, ਅੱਗੇ ਤਾਂ ਬਹੁਤ ਘੱਟ ਆਉਂਦਾ ਹੁੰਦਾ।
ਹਾਂਜੀ।
ਸੋ ਇੱਧਰ ਦਿਖਾਉਂਦੇ ਆ, ਇੱਧਰ ਆ ਖੜੀ ਆ ਪਹਿਲਾਂ। ਸੋ ਦੇਣੇ ਆ ਇੱਥੇ ਕੰਡਾ ਲੱਗ ਰਿਹਾ ਸੀ, ਆਪਾਂ ਉਹ ਦਿਖਾਉਂਦੇ ਆ। ਸੋ ਆਪਾਂ ਘਰੋਂ ਕੰਮ ਕੁੰਮ ਨਿਬੇੜ ਕੇ ਇੱਧਰ ਆ ਗਏ ਸੀ, ਨਾਲ ਜੋਤੇ ਨੂੰ ਵੀ ਚੱਕ ਲਏ। ਸੋ ਆਪਾਂ ਇੱਧਰੋਂ ਘੈਂਟ ਚੀਜ਼ ਦਿਖਾਉਂਦੇ ਆ ਇੱਕ। ਸੋ ਰੇਤੇ ਦੇ ਟਰੱਕ ਤੋਲਣ ਵਾਸਤੇ ਕੰਡਾ ਲੱਗ ਰਿਹਾ, ਨਾਲ ਸਾਰੀ ਚੀਜ਼ ਦਿਖਾਉਂਦੇ ਆ ਕਿੱਥੋਂ ਤੱਕ। ਉਹ ਸਾਰਿਆਂ ਨਾਲੋਂ ਪਹਿਲਾਂ ਅੱਜ ਆਪਾਂ ਮਿਲਾਉਂਦੇ ਆ ਹੁਣ ਚਾਚੇ ਨਾਲ। ਜੋਤੇ ਹਾਏ। ਸੋ ਬੇਸਿਕਲੀ ਕਿਵੇਂ ਆ ਚਾਚਾ?
ਠੀਕ ਹੈ ਜੀ।
ਵਧੀਆ। ਸੋ ਆਇਓ ਅੰਦਰ ਦਿਖਾਉਂਦੇ ਆ, ਅੰਦਰ ਉਹ ਕਰੀ ਜਾਂਦੇ ਆ, ਬਲੌਗ ਸ਼ੂਟ ਕਰਦੇ ਆ, ਅੰਦਰ ਕੰਡਾ ਦਿਖਾਉਂਦੇ ਆ।
ਕੀ ਕਰੀ ਜਾਂਦੇ ਆ?
ਸੋ ਆਪਾਂ ਦਿਖਾਉਂਦੇ ਆ, ਦੇਖੋ ਤੁਹਾਨੂੰ ਕੰਡਾ ਦਿਖਾਉਂਦੇ ਆ ਲੱਗਦਾ। ਉਹ ਵੈਸੇ ਪਰਸੋਂ ਚੌਥੇ ਲੈਂਟਰ ਪੈ ਕੇ ਹਟਿਆ ਤੇ ਮੈਂ ਥੋੜਾ ਜਿਹਾ ਲੇਟ ਹੀ ਆ, ਮੈਂ ਇਹਦੀ ਪ੍ਰੋਸੈਸ ਜਰਨੀ ਸਟਾਰਟ ਕਰਨੀ ਸੀ। ਸੋ ਉਹਦਾ ਪਹਿਲਾ ਬਲੌਗ, ਛੋਟਾ ਮਿਨੀ ਬਲੌਗ ਅੱਜ ਆਪਾਂ ਅਪਲੋਡ ਕਰਾਂਗੇ। ਜੋਤਾ ਹਜੇ ਉੱਥੇ ਆ ਜਾ, ਆ ਜਾ। ਸੋ ਮਾਹੌਲ ਦਿਖਾਉਂਦੇ ਆ। ਸੋ ਸਾਰੀ ਡਿਟੇਲ ਆਪਾਂ ਲੈਂਦੇ ਆ ਮਿਸਤਰੀ ਬਾਈ ਤੋਂ। ਉਹ ਥੱਲੇ ਲੈਂਟਰ ਪੈ ਚੁੱਕਿਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਦੋ ਸਾਨੂੰ ਮਾੜੀ ਡਿਟੇਲ ਇਹਦੀ, ਕਿੱਥੋਂ ਕੁ ਤੱਕ ਗਈ, ਕੀ ਕੀ ਕੰਮ ਹੋ ਗਿਆ। ਆਪਣੀਆਂ ਚਾਰ ਦੀਵਾਰੀ ਇੱਕ ਸਾਈਡ ਦੀ ਲੱਗ ਗਈ ਆ, ਛੇ ਪਿੱਲਰ ਨੇ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਫੁੱਟ ਚੌੜਾ ਇਹ ਲੰਬਾ?
ਇਹ ਦਸ ਚਾਲੀ ਦਾ ਜੀ।
ਦਸ ਚਾਲੀ ਦਾ।
ਹਾਂਜੀ।
ਕਿੱਦੇ ਪਿਆ ਲੈਂਟਰ ਇਹਦਾ?
ਇਹ ਲੈਂਟਰ ਪਰਸੋਂ ਪਿਆ ਜੀ।
ਪਰਸੋਂ।
ਹਾਂਜੀ।
ਤੇ ਕਿੰਨਾ ਕੁ ਟਾਈਮ ਤੱਕ ਆ ਇੱਥੋਂ ਤੱਕ ਜਾਊਗੀ ਚਾਰ ਦੀਵਾਰੀ?
ਸਾਢੇ ਤਿੰਨ ਫੁੱਟ ਚਣਾਈ ਲੱਗੂ ਜੀ ਇਹਦੀ।
ਸਾਢੇ ਤਿੰਨ ਫੁੱਟ ਚਨਾਈ।
ਹਾਂਜੀ।
ਠੀਕ ਆ। ਕਿੱਥੋਂ ਆ ਰਿਹਾ ਜਿਹੜਾ ਇੱਥੋਂ ਮਤਲਬ ਮੇਨ ਆਪਾਂ ਉੱਪਰਲਾ ਸਮਾਨ ਆ?
ਉਹ ਬਠਿੰਡੇ ਤੋਂ ਜੀ।
ਬਠਿੰਡੇ ਤੋਂ।
ਹਾਂਜੀ।
ਠੀਕ ਆ। ਕਿੰਨੀ ਕਪੈਸਿਟੀ ਤੋਲ ਸਕਦਾ ਆਪਣੀ?
ਮੈਨੂੰ ਚਾਚੇ ਨੇ ਦੱਸਿਆ, ਕਹਿੰਦਾ ਡੇਢ ਸੌ ਕਿਲੋ ਤੱਕ, ਡੇਢ ਸੌ ਕੁਇੰਟਲ ਤੱਕ ਭਾਰ ਤੋਲ ਦੂਗਾ।
ਹਾਂਜੀ ਹਾਂਜੀ ਹਾਂਜੀ।
ਵੱਡੇ ਟਰੱਕ ਹੀ ਤੋਲਣਗੇ ਫਿਰ ਤਾਂ ਇੱਥੇ।
ਹਾਂਜੀ ਹਾਂਜੀ, ਪੂਰਾ ਮਨੋਰੰਜਨ ਪੂਰਾ ਤੁਲ ਕੇ ਦਿਆ ਕਰ, ਰੇਤਾ, ਬਜਰੀ, ਸੀਮੈਂਟ, ਘੱਗਰ, ਹਰ ਇੱਕ ਚੀਜ਼ ਤੁਲਮੀ ਦਿਆ ਕਰੂਗੀ।
ਠੀਕ
ਕਿਸੇ ਨੇ ਵੀਰ ਨੇ ਕੰਡਾ ਵੀ ਕਰਾਉਣਾ ਹੈ ਤਾਂ ਕੰਡਾ ਵੀ ਕਰਵਾ ਸਕਦਾ, ਕਣਕ ਦਾ ਕੋਈ ਵੀ ਤੋਲ ਤਲਾਈ ਕਰਨੀ ਕਰ ਸਕਦਾ।
ਠੀਕ ਆ, ਠੀਕ। ਹਾਂ, ਬਹੁਤ ਲੰਬਾ ਨਾ, ਘੈਂਟ ਆ ਕੰਮ, ਸੈੱਟ ਆ।
ਹਾਂਜੀ ਹਾਂਜੀ।
ਕਿੰਨੇ ਕੁ ਦਿਨਾਂ ਦਾ ਹੈ ਲੱਗੂ? ਮਹੀਨਾ ਨਾ, ਦਸ ਪੰਦਰਾਂ ਦਿਨ।
ਨਾ ਜੀ, ਦਸ ਪੰਦਰਾਂ ਦਿਨ ਲੱਗ ਜਾਣਗੇ। ਹਾਂਜੀ ਹਾਂਜੀ,
ਠੀਕ ਆ, ਚਲੋ ਵਧੀਆ।
ਦਸ ਪੰਦਰਾਂ ਦਿਨ ਪੂਰਾ ਕੰਪਲੀਟ ਹੋ ਜਾਊਗਾ ਜੀ।
ਠੀਕ ਆ, ਉੱਪਰ ਫਿਰ ਸ਼ੈੱਡ ਵੀ ਪਊਗਾ ਕੰਡੇ ਨੂੰ ਲੁਕਾਉਣ ਵਾਸਤੇ?
ਨਹੀਂ ਨਹੀਂ, ਓਪਨ ਹੈ ਨਾ ਜੀ, ਓਪਨ ਓਪਨ ਹੈ ਜੀ।
ਅੱਛਾ, ਓਪਨ ਹੀ ਆ ਸਾਰਾ। ਚੱਲ ਆ ਵੀ ਸੀਗਾ। ਅੱਛਾ, ਆ ਜੱਜ ਹੋ ਜੂਗੀ ਆਪਣੀ ਇੱਧਰਲੀ ਚਨਾਈ ਤਾਂ।
ਹਾਂਜੀ ਹਾਂਜੀ ਹਾਂਜੀ, ਦੋ ਤਿੰਨ ਦਿਨ ਚਨਾਈ ਖਾ ਜੂਗੇ ਜੀ, ਤਿੰਨ ਦਿਨ ਹੋਰ ਜੀ।
ਠੀਕ ਹੈ।
ਹਾਂ, ਪਿੱਲਰ ਵਗੈਰਾ ਪੂਰੇ ਸਟਾ ਕੇ ਫਿਰ।
ਪਿੱਲਰ, ਹਾਂ ਪਿੱਲਰ ਵੀ ਲੱਗ ਰਿਹਾ ਜਿਵੇਂ।
ਹਾਂਜੀ ਹਾਂਜੀ।
ਕਿੰਨੇ? ਛੇ ਪਿੱਲਰ ਨੇ।
ਹਾਂਜੀ, ਛੇ ਪਿੱਲਰ ਹੈ ਜੀ।
ਪਿੱਲਰ ਵੀ ਬਰਾਬਰ ਹੀ ਜਾਣਗੇ ਉੱਥੋਂ ਤਾਈਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਥੱਲੇ ਆਪਾਂ ਗਟਕਾ ਪਾਇਆ ਕਿ ਰੋੜੀ ਪਾਈ ਆ?
ਥੱਲੇ ਬਜਰੀ ਪਾ ਕੇ, ਗਟਕਾ ਪਾ ਕੇ, ਉੱਤੇ ਆਰ ਸੀ ਸਿਲੰਡਰ ਪਾਇਆ ਜੀ।
ਠੀਕ ਆ। ਉੱਪਰ ਇੱਕ ਹੋਰ ਪਊਗਾ।
ਹਾਂਜੀ, ਪੂਰਾ ਮਜ਼ਬੂਤ। ਹਾਂ, ਇੱਕ ਬੀਮ ਹੋਰ ਪਊਗਾ ਉੱਪਰ, ਸਲੈਬ ਸਾਰੀ ਇਹ ਪੈਣੀ ਆਪਣੀ ਸਲੈਬ ਆਰ ਸੀ ਸੀ ਸਲੈਬ ਪੈਣੀ ਸਾਰੀ ਉੱਤੇ।
ਠੀਕ ਹੈ, ਠੀਕ ਆ। ਜਿਵੇਂ ਤੁਹਾਨੂੰ ਬਾਈ ਨੇ ਡਿਟੇਲ ਬਹੁਤ ਵਧੀਆ ਦਿੱਤੀ ਹੈ, ਸਮਝਾਇਆ ਆਪਾਂ ਨੂੰ, ਤੇ ਤੁਸੀਂ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਆਪਣੇ ਪਿੰਡ ਵਿਜ਼ਿਟ ਜ਼ਰੂਰ ਕਰ ਸਕਦੇ ਹੋ। ਸੋ ਅੱਜ ਥੋੜਾ ਜਿਹਾ ਡਿਫਰੈਂਟ ਟਾਈਪ ਦਾ ਬਲੌਗ ਬਣਾਇਆ। ਤੇ ਆਹ ਤੁਹਾਨੂੰ ਇੱਥੋਂ ਦੇਖੋ, ਵਾਹਵਾ ਕੰਮ ਜਿਹਾ ਚੱਲ ਰਿਹਾ। ਸੋ ਹੁਣੀ ਹੁਣੀ ਟਰਾਲੀ ਗਈ ਆ ਆਪਣੇ ਮੂਹਰੇ ਮੂਹਰੇ। ਕੋਈ ਆਇਆ ਵੀ ਆ ਗੱਡੀ ਤੇ? ਕੌਣ ਆਇਆ? ਤੇ ਕਿਹਨੇ ਅਜੇ ਟਾਈਮ ਲੱਗੂ, ਚਾਚੇ ਨਾਲ ਵੀ ਵਾਰਤਾਲਾਪ ਕਰਾਉਂਦੇ ਆ।
ਤੇ ਆਉਣ ਵਾਲੇ ਵਲੌਗ ਬਹੁਤ ਇੰਟਰਸਟਿੰਗ ਹੋ।
ਹਾਂ, ਆਉਣ ਵਾਲੇ ਬਲੌਗ ਇਸ ਚੀਜ਼ ਦੇ ਰਿਲੇਟਡ ਬਹੁਤ ਇੰਟਰਸਟਿੰਗ ਹੋਣਗੇ। ਸੋ ਅਸੀਂ ਅੱਜ ਬਹੁਤ ਦਿਨਾਂ ਦੇ ਵਿਹਲੇ ਸੀ, ਸੋ ਸੋਚਿਆ ਕਿ ਆਹ ਚੀਜ਼ ਕਰੀਏ। ਹਾਂ, ਥੋੜੇ ਟਾਈਮ ਪਹਿਲਾਂ ਹੀ ਮਤਲਬ ਸ਼ਾਇਦ ਬੇਸਿਕਲੀ ਆ ਜਿਹੜੀ ਖਾਲੀ ਜਗ੍ਹਾ, ਇਹ ਆਪਣਾ ਐਂਟਰੀ ਐਗਜ਼ਿਟ ਹੋਊਗਾ ਥੱਲੇ ਥੱਲੇ ਚੈੱਕ ਕਰਨ ਨੂੰ। ਤੇ ਬਸ ਇਧਰੋਂ ਆ ਵੀ ਆ ਘਕਾ ਕੇ ਥੱਲੇ ਸਿੱਧਾ ਇੱਧਰ ਹੀ ਆਉਂਦਾ। ਕਾਫੀ ਹੱਦ ਕੰਮ ਨਿਬੜ ਚੁੱਕਿਆ। ਇਹਦੇ ਮਤਲਬ ਆਪਾਂ ਥੱਲੇ ਥੱਲੇ ਜਾ ਸਕੀਏ ਕੰਡੇ ਦੇ ਥੱਲੇ ਵਾਇਰਿੰਗ ਚੈੱਕ ਕਰਨ ਵਾਸਤੇ, ਤੇ ਜਾਂ ਉੱਪਰ ਨੂੰ ਆ ਸਕੀਏ। ਫਿਰ ਵਧੀਆ ਚੱਲ ਕੰਮ ਵਧੀਆ ਛੇਤੀ ਸਿਰੇ ਲੱਗੂ। ਹੁਣ ਆਪਾਂ ਕਿਰਾਂ ਜਾਂਦੇ ਆ ਬਾਹਰ ਅੰਨੀ ਨੂੰ, ਦੇਣੇ ਆ ਉੱਧਰ ਕੀ ਹਾਲ ਚਾਲ ਨੇ। ਆ ਜਾ। ਤੇ ਥੋੜੇ ਟਾਈਮ ਪਹਿਲਾਂ ਹੀ ਖਰਾਕ ਵਾਲੀ ਗੱਡੀ ਟੱਪ ਕੇ ਗਈ ਆ, ਤੇ ਉਹ ਸਾਡੇ ਦਿਮਾਗ 'ਚ ਨਹੀਂ ਸੀ, ਗੱਲਾਂ ਕਰਦੇ ਚਾਚੇ ਨਾਲ ਇੱਧਰ ਨੂੰ ਆ ਕੇ। ਸੋ ਚਾਚੇ ਨੇ ਮਿਲਾਉਂਦੇ ਆ।
ਤੁਹਾਨੂੰ ਮਾਰ ਕਰਦੇ
ਹੁਣ ਆਪਾਂ ਇੱਧਰ ਸਾਰਾ ਕੰਮ ਹੋ ਗਿਆ ਆਪਣਾ,
ਆਪਣੇ ਨਾਲ ਮੱਥਨ ਤਾਇਆ ਵੀ ਰਲ ਗਿਆ।
ਤਾਇਆ ਵੀ ਆ ਗਿਆ ਇੱਧਰ ਤੁਰਿਆ ਜਾ ਰਿਹਾ। ਤੇ ਆਪਾਂ ਹੁਣ ਚੱਲਦੇ ਆ ਘਰ ਨੂੰ ਵਾਪਸ।
ਹੈਲੋ ਹੈਲੋ।
ਟੈਂਟ ਲਾਈ ਜਾਂਦੇ ਆ ਆਪਣੇ, ਕੱਲ ਨੂੰ ਮਹੂਰਤ ਸੁਣਿਆ ਰਹਿੰਦੇ। ਹੈਲੋ ਗਿਆ ਤੈਨੂੰ ਆਖਿਆ ਹੀ ਸਾਈਕਲ ਤੇ ਆ ਜਾਂਦਾ। ਸੋ ਸਾਡੀ ਗੈਰ ਹਾਜ਼ਰੀ ਚ ਇੱਧਰ ਦੇਖੋ, ਇੱਧਰ ਵੀ ਕੰਮ ਨਿਬੜ ਗਿਆ।
ਆ ਦੇਖੋ, ਨਗਰ ਕੀਰਤਨ ਦੇ ਹਜੇ ਵੀ ਹਮ ਮਿਟੇ ਹੋਏ ਆ।
ਪਰ ਕੱਲ ਜੋ ਹੋਊ
ਤੇ ਆਹ ਦੇਖੋ ਪਾਣੀ ਦੇ ਕੈਨ।
ਕੱਲ ਜੋ ਹੋਊਗਾ ਨਾ, ਪਰ
ਕੱਲ੍ਹ ਨੂੰ ਬਹੁਤ ਇਕੱਠ ਹੋਊਗਾ ਇੱਥੇ।
ਇੱਥੇ ਪੂਰੇ ਸਨੈਕਸ ਹੋਣਗੇ।
ਉਹ ਦੇਖੋ ਸਨੈਕਸ। ਕੱਲ੍ਹ ਨੂੰ ਫਿਰ ਰੋਟੀ ਨਹੀਂ ਖਾਂਦਾ ਨਾ ਤੂੰ?
ਤੇ ਤੂੰ?
ਮੈਂ ਤਾਂ ਖਾਊਂਗਾ, ਕਿ ਤੂੰ ਵੀ ਖਾਏਂਗਾ?
ਮੈਂ ਵੀ ਖਾਊਂਗਾ।
ਠੀਕ ਆ। ਆ ਦੇਖੋ ਕਿੰਨਾ ਘੈਂਟ ਆ ਰਿਹਾ ਹਮ
ਔਰ।
ਦਾ। ਬਲੌਗ ਕਰਦੇ ਹਾਂ ਆਪਾਂ ਇੱਥੇ ਐਂਡ। ਉਮੀਦ ਆ ਤੁਹਾਨੂੰ ਚੰਗਾ ਲੱਗਿਆ ਹੋਊਗਾ। ਐਡੀਟਿੰਗ ਆਪਣੀ ਹੋ ਚੁੱਕੀ ਆ, ਸੋ ਟਾਈਮ ਨਾਲ ਦਸ ਕੁ ਵੱਜ ਗਏ। ਸੋ ਬਾਏ ਬਾਏ ਗਾਈਸ।